ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat Tv YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ ਬਿਲਕੁਲ ਸਸਤੇ ਮੁੱਲ ਦੇ। ਇੱਕ ਵੱਡੀ ਵਹਿੜ ਤਾਜੀ ਸੂਈ ਸਵਾਈ, ਇੱਕ ਸੂਣ ਨੂੰ ਤਿਆਰ ਹੈ। ਬਾਕੀ ਪੰਜ ਚਾਰ ਪਿੰਡ ਆਸੇ-ਪਾਸੇ ਤੁਰ ਫਿਰ ਕੇ ਅਗਲਾ ਪਹਿਲਾਂ ਗੇੜਾ ਦੇ ਲੇ, ਮੁੱਲ ਦਾ ਤੁਹਾਨੂੰ ਪਤਾ ਲੱਗ ਜੂ ਕਿ ਐਡੀ ਵਹਿੜ ਦੇ ਇੰਨੇ ਦੁੱਧ ਵਾਲੀ ਦੇ ਲੋਕੀ ਕਿੰਨੇ ਪੈਸੇ ਮੰਗਦੇ ਆ ਤੇ ਬਾਈ ਕਿੰਨੇ ਮੰਗਦਾ। ਇਨਫੋਰਮੇਸ਼ਨ ਲੈ ਦੇਣਾ, ਪਤਾ ਤੁਹਾਨੂੰ ਆਪ ਹੀ ਲੱਗ ਜਾਣਾ ਕਿ ਮੁੱਲ ਦਾ ਕਿੰਨਾ ਫਰਕ ਹੈ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਤੇ ਐਡਰੈਸ, ਫੋਨ ਨੰਬਰ ਦੱਸ ਦਿਓ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਕਿੰਨਵਾਂ ਸੂਆ ਇੱਕ ਨੰਬਰ ਦਾ?
ਇਹ ਦੂਜਾ ਸੂਆ ਸੂਈ ਆ ਬਾਈ।
ਠੀਕ ਹੈ।
ਇਹ ਬਸ ਉਹ ਉਹਦੇ ਕਾਰਨ ਕੋਈ ਜਿਹਦੇ ਘਰੇ ਸੀ ਉਹਨੇ ਬਾਹਲੀ ਗੌਰ ਨਹੀਂ ਕਰੀ ਇਹਦੀ।
ਹੂੰ
ਆਪਣੇ ਕੋਲੇ ਕੱਲ੍ਹ ਆਈ ਆ ਚੌਦਾਂ ਲੀਟਰ, ਉਹਦੇ ਥੱਲੇ ਚੋ ਕੇ ਲੈ ਕੇ ਆਂਦਾ।
ਹੂੰ
ਆਪਾਂ ਤੇਰਾਂ ਕਹਿ ਕੇ ਦੇਵਾਂਗੇ, ਕਿਉਂਕਿ ਦੂਜੇ ਥਾਂ ਕੇ ਹੋ ਸਕਦਾ ਕਿਲੋ ਘੱਟ ਵੱਧ, ਦੁੱਧ ਚੌਦਾਂ ਹੀ ਹੋਊਗਾ, ਕਹਿ ਕੇ ਤੇਰਾਂ ਦੇਣੀ ਆ।
ਠੀਕ ਹੈ।
ਹਾਂਜੀ,
ਜੈ ਜੈ ਮੁੱਲ, ਜੈ ਜੈ।
ਜਮਾ ਯਾਰ ਕਿਸੇ ਕੋਲੇ ਹੋਰ ਹੁੰਦੀ ਸੱਠ ਪੈਂਹਠ ਕਰਦਾ, ਆਪਾਂ ਅੜਤਾਲੀ ਦੀ ਦੇ ਦੇਣੀ ਆ।
ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ, ਦੂਜਾ ਸੂਆ, ਸੂਈ ਸਵਾਈ ਵਹਿੜ, ਫੁੱਲ ਵੱਡੀ ਵੱਛੀ ਹੈ, ਐਚ ਐਫ ਨਸਲ ਦੀ ਹੈ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਬਾਈ ਕਹਿੰਦਾ ਸੱਠ ਬਾਹਠ ਹਜ਼ਾਰ ਮੁੱਲ ਕਰਦਾ ਅਗਲਾ, ਪਰ ਆਪਾਂ ਅੜਤਾਲੀ ਹਜ਼ਾਰ ਦੀ ਦੇ ਦੇਣੀ ਆ, ਦੋ ਘੱਟ ਪੰਜਾਹ, ਉਹਦੇ ਚੋਂ ਵੀ ਛੋਟ ਛੱਪਾ ਮਾਣ ਕਰੂ ਬਾਈ।
ਚਵਾਈ ਚੂਈ ਇੱਕ ਨੰਬਰ ਲੱਗੀ ਆ, ਭਾਵੇਂ ਕੋਈ ਹੱਥ ਵੀ ਨਾ ਲਾਵੇ।
ਠੀਕ ਹੈ। ਚਵਾਈ ਬਾਈ ਦੱਸਦਾ ਇੱਕ ਨੰਬਰ ਹੈ, ਭਾਵੇਂ ਕੋਈ ਹੱਥ ਵੀ ਨਾ ਲਾਵੇ, ਇੰਨੀ ਚੰਗੀ ਚਵਾਈ ਹੈ। ਚੌਦਾਂ ਕਿਲੋ ਦੁੱਧ ਤਿਆਰ ਹੈ, ਫੁੱਲ ਵੱਡੀ ਵਹਿੜ, ਐਚ ਐਫ ਨਸਲ ਦੀ। ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਭਾਵੇਂ ਚਾਰ ਟਾਈਮ ਚੋਲਿਓ। ਵੀਡੀਓ ਬਣਾ ਰਹੇ ਆ ਸਵੇਰ ਗਿਆਰਾਂ ਕੁ ਵਜੇ, ਸਾਢੇ ਦਸ ਗਿਆਰਾਂ ਵਜੇ।
ਸੀਲ ਸਾਊ ਬਹੁਤ ਆ, ਕੋਈ ਐ ਨਹੀਂ ਕੋਈ ਲੱਤ ਛੱਡ ਵਾਲੀ ਹੋਵੇ ਕੋਈ।
ਸੀਲ ਸਾਊ ਪੂਰੀ ਆ, ਮੋਟੇ ਮੋਟੇ ਥਾਣ ਆ, ਚਾਰ ਹੀ ਥਾਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਐਚ ਐਫ ਨਸਲ ਦੀ ਡੱਬੀ ਵਹਿੜ, ਫੁੱਲ ਵੱਡੀ, ਨਿੱਕੀ ਜੀ ਨਹੀਂ, ਪੂਰਾ ਵੱਡਾ ਕੱਦ ਹੈ, ਮੁੱਲ ਨਿੱਕਾ ਜਿਹਾ ਅੜਤਾਲੀ ਹਜ਼ਾਰ, ਵਿੱਚੋਂ ਵੀਰ ਛੋੜ ਕਰ ਦੂਗਾ।
ਛੋੜ ਕਰ ਦਿਆਂਗੇ ਆਪਾਂ,
ਹਾਂ, ਬੇਫਿਕਰ ਹੋ ਕੇ ਅਗਲਾ ਆ ਜੇ, ਫੁੱਲ ਚੰਗੀ ਵੱਛੀ ਆ।
ਪੰਜਾਹ ਕਿਲੋਮੀਟਰ ਤੱਕ ਕਿਰਾਇਆ ਵੀ ਦੇ ਦਿਆਂਗੇ।
ਠੀਕ ਹੈ।
ਹਾਂ,
ਪੰਜਾਹ ਕਿਲੋਮੀਟਰ ਤੱਕ ਬਾਈ ਕਹਿੰਦਾ ਅਗਲੇ ਦੇ ਘਰੇ ਪਹੁੰਚਦੀ ਕਰ ਦੂੰਗਾ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਅਗਲਾ ਫੋਨ ਲਾ ਲੇ। ਪੰਜਾਹ ਕਿਲੋਮੀਟਰ ਤੱਕ ਅੜਤਾਲੀ ਹਜ਼ਾਰ ਚ ਅਗਲੇ ਦੇ ਘਰੇ ਪਹੁੰਚਦੀ ਕਰ ਦੂੰਗਾ ਤੇ ਵਿੱਚੋਂ ਛੋੜ ਕਰ ਦੂ। ਦੋ ਨੰਬਰ ਤੇ ਆ ਜਾ ਬਾਈ।
ਦੋ ਨੰਬਰ ਇਹ ਤੀਜਾ ਸੂਆ ਸੂੰਦੀ ਆ ਪਿਓਰ।
ਠੀਕ ਹੈ।
ਇਹ ਹੋ ਗਈ ਸੀ ਬੰਦੇ ਨੇ ਯਾਰ ਦੋ ਹਜ਼ਾਰ ਰੁਪਇਆ ਸਾਈ ਪਾਈ, ਮੁੜ ਕੇ ਲੈਣ ਨਹੀਂ ਆਇਆ ਗਿਆ, ਅਗਲਾ ਸਾਈ ਵੀ ਛੱਡ ਗਿਆ।
ਅੱਛਾ,
ਜਿਹਨੇ ਜਿਹਨੇ ਸਾਈ ਬਣ ਲੈਣੀ ਆ ਵੀਰੇ, ਉਹੀ ਸਾਈ ਪਾਇਓ, ਦੂਜਾ ਸਾਈ ਨਾ ਪਾਇਓ।
ਠੀਕ ਹੈ,
ਉਹ ਸਾਰਾ ਦਿਨ ਮੁੜ ਕੇ ਮੈਂ ਕਿਹਾ ਸੇਲ ਹੋ ਗਈ, ਸੇਲ ਹੋ ਗਈ, ਉਹ ਲੈਣ ਨਹੀਂ ਆਇਆ।
ਮਾੜੀ ਗੱਲ ਆ, ਨਾਲੇ ਦੋ ਹਜ਼ਾਰ ਗਿਆ।
ਇਹ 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 ਬਾਹਠ ਹਜ਼ਾਰ ਦੀ ਹੋਈ ਸੀਗੀ, ਦੋ ਦਾ ਆਇਆ, ਅੱਜ ਸੱਠ ਦੀ ਦੇ ਦਿਆਂਗੇ।
ਹੂੰ ਕਿੰਨੇ ਦਿਨ ਲੈ ਜੂ
ਬਸ ਤਿਆਰ ਹੀ ਆ, ਦੋ ਜਾਂ ਤਿੰਨ ਦਿਨ ਮਸਾਂ ਲੈਣੇ ਨੇ।
ਦੁੱਧ?
ਦੁੱਧ ਸਤਾਈ ਅਠਾਈ ਕਿਲੋ ਦੀ ਗਰੰਟੀ ਹੈ ਜੀ।
ਦੁੱਧ ਸਤਾਈ ਅਠਾਈ ਕਿਲੋ ਦੀ ਗਾਰੰਟੀ ਹੈ। ਪਿਛਲੀ ਵੀਡੀਓ ਦੇ ਵਿੱਚ ਆ ਵਹਿੜ ਸੀਗੀ, ਤਿੰਨ ਵਹਿੜਾਂ ਸੀ, ਦੋ ਵਹਿੜਾਂ ਲੈ ਗਏ, ਸੌਦਾ ਇਹਦਾ ਵੀ ਹੋ ਗਿਆ ਸੀ, ਦੋ ਹਜ਼ਾਰ ਖਾਤੇ 'ਚ ਆ ਗਿਆ ਸੀ, ਪਰ ਬਾਈ ਕਹਿੰਦਾ ਸ਼ਾਮ ਨੂੰ ਉਹਨਾਂ ਨੇ ਆਉਣਾ ਸੀ, ਉਹ ਆਏ ਨਹੀਂ ਤੇ ਮੈਂ ਕਹੀ ਗਿਆ ਬੈਗੀ ਬੈਗੀ। ਪਰ ਮਾੜੀਆਂ ਗੱਲਾਂ ਜਿਹੜੇ ਭੈਣ ਭਰਾ ਗਲਤ ਕੰਮ ਕਰਦੇ ਆ। ਛੱਬੀ ਸਤਾਈ ਕਿਲੋ ਦੁੱਧ ਦੀ ਗਾਰੰਟੀ, ਦੋਵੇਂ ਵਹਿੜਾਂ ਫੁੱਲ ਵੱਡੀਆਂ, ਐਚ ਐਫ ਨਸਲ ਦੀਆਂ ਆ, ਸੂਣ ਨੂੰ ਤਿਆਰ ਆ, ਕੋਈ ਦੋ ਕੁ ਦਿਨ ਬਾਈ ਦੱਸਦਾ ਮਸਾਂ ਹੀ ਲਊ। ਬਾਹਠ ਹਜ਼ਾਰ ਮੁੱਲ ਸੀ, ਦੋ ਹਜ਼ਾਰ ਆ ਗਿਆ ਅਗਲੇ ਦਾ ਤੇ ਸੱਠ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਚਾਰ ਹੀ ਥਣ ਆ, ਕੋਈ ਵਾਧੂ ਫੋਟ ਛਾਂਗ ਐ ਨਹੀਂ। ਜੇ ਕਿਸੇ ਭੈਣ ਭਰਾ ਨੇ ਵੈੜ ਦੁੱਧ ਤੇ ਲਾਉਣੀ ਆ, ਡੈਰੀ ਦੁੱਧ ਪਾਉਣ ਨੂੰ, ਤੇ ਦੁੱਧ ਵਾਲੀ ਮਸ਼ੀਨ ਹੀ ਆ। ਛੱਬੀ ਸਤਾਈ ਕਿਲੋ ਦੁੱਧ ਦੀ ਗਾਰੰਟੀ। ਬਾਕੀ ਤੁਹਾਨੂੰ ਪਤਾ ਐਚ ਐਫ ਨਸਲ ਦਾ ਦੋਸਤੋ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ। ਐਡੀਆਂ ਐਡੀਆਂ ਵਹਿੜਾਂ ਜੇ ਪੱਚੀ ਪੱਚੀ ਛੱਬੀ ਛੱਬੀ ਕਿਲੋ ਦੁੱਧ ਨਹੀਂ ਦਿੰਦੀਆਂ, ਫਿਰ ਦੇਣਾ ਵੀ ਕਿਹੜੀ ਨੇ ਆ। ਇੱਕ ਨੰਬਰ ਨਿੱਕਾ ਜਿਹਾ ਮੁੱਲ ਅਠਤਾਲੀ ਹਜ਼ਾਰ ਦੀ। ਦੋਸਤੋ, ਇੱਕ ਗੱਲੋਂ ਇਸ ਬਾਈ ਦੀ ਖਾਸੀਅਤ ਹੈ, ਜਿਵੇਂ ਪਸ਼ੂ ਆਉਂਦਾ ਉਵੇਂ ਬਾਈ ਸੇਲ ਕਰ ਦਿੰਦਾ। ਆਏ ਨਹੀਂਗਾ ਕਿ ਆ ਵਹਿੜ ਘੱਟ ਮੁੱਲ 'ਚ ਆਈ ਆ, ਇਹਦਾ ਵੀ ਸੱਤਰ ਹਜ਼ਾਰ ਮੰਗ ਲੇ। ਇਹ ਜਾਇਜ਼ ਆਈ ਆ, ਇਹ ਜਾਇਜ਼ ਹੀ ਦੇ ਦੇਣੀ ਆ ਅਠਤਾਲੀ ਹਜ਼ਾਰ ਦੀ, ਉਹ ਦੇ ਦੇਣੀ ਆ ਸੱਠ ਹਜ਼ਾਰ ਦੀ। ਜੇ ਕੋਈ ਜੋੜਾ ਲੈ ਲੈਂਦਾ ਪੂਰਾ ਹਜ਼ਾਰ ਬਾਰਾਂ ਸੌ ਵੱਧ ਮਾਣ ਹੋ ਜਾਊਗਾ। ਬਾਕੀ ਪੰਜਾਹ ਕਿਲੋਮੀਟਰ ਤੱਕ ਅਗਲੇ ਦੇ ਘਰੇ ਬਾਈ ਕਹਿੰਦਾ ਪਹੁੰਚਦੀ ਕਰ ਦਿਆਂਗੇ। ਐਦੂ ਘੱਟ ਮੁੱਲ 'ਚ ਫਿਰ ਤੁਹਾਨੂੰ ਵੀ ਪਤਾ ਦੇਣੀਆਂ ਵੀ ਕਿਹਨੇ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਵੀ ਦੱਸਿਆ ਸੀ, ਦੁਬਾਰਾ ਵੀ ਕਹਿ ਦੇਣਾ। ਪਹਿਲਾਂ ਪੰਜ ਸੱਤ ਪਿੰਡ ਤੁਰ ਫਿਰ ਕੇ ਅਗਲਾ ਗੇੜਾ ਦੇ ਆਵੇ, ਐਡੀਆਂ ਐਡੀਆਂ ਵਹਿੜਾਂ ਦਾ ਮੁੱਲ ਪੁੱਛ ਲਿਓ, ਉਦੋਂ ਬਾਅਦ 'ਚ ਬਾਈ ਦੇ ਘਰੇ ਆ ਜੇ। ਐਡੀਆਂ ਵਹਿੜਾਂ ਪਝੱਤਰ ਅੱਸੀ ਹਜ਼ਾਰ ਤੋਂ ਘੱਟ ਕੋਈ ਵੀ ਗੱਲ ਨਹੀਂ ਕਰਦਾ। ਬਾਕੀ ਤੁਸੀਂ ਆਪ ਵੇਖ ਹੀ ਲੈਣਾ, ਜਦੋਂ ਦੋ ਚਾਰ ਘੰਟੇ ਤੁਰ ਫਿਰ ਕੇ ਗੇੜਾ ਦਿੱਤਾ ਤੇ ਤੁਹਾਡੇ ਸਾਰਾ ਕੁਝ ਸਾਹਮਣੇ ਹੀ ਆ ਜਾਣਾ, ਤੇ ਬਾਅਦ ਚ ਬਾਈ ਦੇ ਘਰੇ ਆ ਜਾਓ ਤੇ ਨਾਲ ਲੱਗ ਮੈਂ ਸੌਦਾ ਹੋ ਜਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।